ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ। ਨੀ ਮਰੇ ਮੁੱਕਿਆਂ ਤੋਂ ਹਾਏ, ਨੀ ਮਰੇ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਏ, ਜਾਣ ਜਾਣ ਕੇ ਨੀ ਤੂੰ ਜਾਣ ਜਾਣ ਕੇ। ਪੱਤਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਏ, ਜਾਣ ਜਾਣ ਕੇ ਨੀ ਤੂੰ ਜਾਣ ਜਾਣ ਕੇ। ਖੁੱਲ੍ਹ ਗਈਆਂ ਕਿਉਂ ਵਿਚਾਲੇ ਸਾਡੇ ਪਿਆਰ ਦੀਆਂ ਤੰਦਾਂ, ਨਿੱਤ ਭਰ ਭਰ ਰੋਈਏ ਤੇਰੇ ਖਤਾਂ ਦੀਆਂ ਪੰਡਾਂ, ਨਿੱਤ ਭਰ ਭਰ ਰੋਈਏ ਤੇਰੇ ਖਤਾਂ ਦੀਆਂ ਪੰਡਾਂ। ਨੀ ਵਿੱਚੋਂ ਖੁਸ਼ ਏ ਤੂੰ ਹਾਏ, ਨੀ ਵਿੱਚੋਂ ਖੁਸ਼ ਏ ਤੂੰ, ਉੱਤੋਂ ਦੁੱਖਾਂ ਨਾਲ ਪੁੱਛਦੀ ਏ, ਜਾਣ ਜਾਣ ਕੇ ਨੀ ਤੂੰ ਜਾਣ ਜਾਣ ਕੇ। ਪੱਤਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਏ, ਮੈਂ ਜਾਣ ਜਾਣ ਕੇ ਨੀ ਤੂੰ ਜਾਣ ਜਾਣ ਕੇ। ਵਾਅਦੇ ਭੁੱਲ ਗਏ, ਲਾਰੇ ਭੁੱਲ ਗਏ, ਦਿਨ ਉਹਦੇ ਨਾਲ ਗੁਜ਼ਾਰੇ ਭੁੱਲ ਗਏ। ਵਾਅਦੇ ਭੁੱਲ ਗਏ, ਲਾਰੇ ਭੁੱਲ ਗਏ, ਦਿਨ ਉਹਦੇ ਨਾਲ ਗੁਜ਼ਾਰੇ ਭੁੱਲ ਗਏ। ਧੁੰਦਲਾ ਜਿਹਾ ਚਿਹਰਾ ਨਜ਼ਰੀਂ ਆਇਆ, ਧੁੰਦਲਾ ਜਿਹਾ ਚਿਹਰਾ ਨਜ਼ਰੀਂ ਆਇਆ, ਯਾਦ ਸੀਨੇ ਵਿੱਚ ਹੈ ਬੈਠੀ ਹਾਏ। ਗੱਲ ਖਾਸ ਤੇ ਸਾਨੂੰ ਪਤਾ ਨਹੀਂ, ਇੱਕ ਆਮ ਜਿਹੀ ਗੱਲ ਲੈ ਬੈਠੀ। ਗੱਲ ਖਾਸ ਤੇ ਸਾਨੂੰ ਪਤਾ ਨਹੀਂ, ਇੱਕ ਆਮ ਜਿਹੀ ਗੱਲ ਲੈ ਬੈਠੀ। ਮਾਘ ਮਹੀਨੇ ਮੂੰਹ ਨ੍ਹੇਰੀ ਸੀ ਰਾਤ ਸੋਹਣਿਆ ਵੇ, ਮੇਰੇ ਸੱਜਰੇ ਸੱਜਰੇ ਉੱਠਦੇ ਸੀ ਜਜ਼ਬਾਤ ਸੋਹਣਿਆ ਵੇ। ਜੋ ਖਾਸ ਨਿਸ਼ਾਨੀ ਦੇ ਗਿਓ ਸੀ ਮੇਰੇ ਮਰਨੇ ਨੂੰ ਅੜਿਆ,
ਆਹਾ।
ਵੇ ਮੈਂ ਗਲ ਨਾਲ ਲਾ ਕੇ, ਵੇ ਮੈਂ ਗਲ ਨਾਲ ਲਾ ਕੇ ਰੱਖਦੀ ਆਂ ਤੇਰੇ ਪਰਨੇ ਨੂੰ ਅੜਿਆ। ਵੇ ਮੈਂ ਗਲ ਨਾਲ ਲਾ ਕੇ ਰੱਖਦੀ ਆਂ ਤੇਰੇ ਪਰਨੇ ਨੂੰ ਅੜਿਆ। ਮੇਰੀ ਜਾਨ ਡੋਲਦੀ ਰਹਿੰਦੀ ਆ ਤੈਨੂੰ ਚੇਤੇ ਕਰ ਕਰ ਕੇ, ਕੀ ਦੱਸਾਂ ਕਿੱਦਾਂ ਕੱਟਦੀ ਆਂ ਦਿਨ ਸੱਜਣਾ ਮਰ ਮਰ ਕੇ। ਮੈਨੂੰ ਘੁੱਪ ਹਨੇਰੇ ਦੇ ਗਿਓ ਸੀ ਮੇਰੇ ਮਰਨੇ ਨੂੰ ਅੜਿਆ। ਵੇ ਮੈਂ ਗਲ ਨਾਲ ਲਾ ਕੇ, ਵੇ ਮੈਂ ਗਲ ਨਾਲ ਲਾ ਕੇ ਰੱਖਦੀ ਆਂ ਤੇਰੇ ਪਰਨੇ ਨੂੰ ਅੜਿਆ। ਵੇ ਮੈਂ ਗਲ ਨਾਲ ਲਾ ਕੇ ਰੱਖਦੀ ਆਂ ਤੇਰੇ ਪਰਨੇ ਨੂੰ ਅੜਿਆ, ਪਰਨੇ ਨੂੰ ਅੜਿਆ। ਹਾਏ।
ਵਾਹ ਵਾਹ।